ਗਰੀਬ ਨੂੰ ਰਗੜੀ ਜਾਂਦਾ ਇਹ ਕੱਲਾ ਤੇ ਬਾਈ ਫਿਰ ਮੈਂ ਮਰੂੰਗਾ ਹੀ ਜੇ ਤੂੰ ਕਹੀਂ ਮੈਂ ਵਿੱਚ ਵੜ ਜਾਣਾ।
ਨਹੀਂ, ਤੁਸੀਂ ਆ ਆ ਆ ਕਾਹਤੋਂ ਅੱਗ ਕਾਹਤੋਂ ਲਾਈ ਹੈ? ਇਹਦਾ ਕੀ- ਇਹ ਮੋਟਰਸਾਈਕਲ ਕਿਹਦਾ ਹੈ?
ਮੈਂ ਵਿੱਚ ਵੜ ਜਾ, ਵੜ ਜਾ, ਉਹ ਦੱਸ ਵੜ ਜਾ।
ਇਧਰ ਆ, ਉਰੇ ਉਰੇ ਆ, ਮੋਟਰਸਾਈਕਲ। ਉਹ ਨਹੀਂ ਨਹੀਂ, ਉਰੇ ਆ। ਮੋਟਰ ਮੋਟਰਸਾਈਕਲ ਕਿਹਦਾ ਹੈ?
ਮੇਰਾ ਆ।
ਤੇ ਆਹ ਤੇਰੇ ਫੱਟੇ ਫੁੱਟੇ ਕਿਹਦੇ ਤੇਰੇ ਹੈ?
ਇਹ ਲਾ ਕੇ ਮੇਰੇ ਆਰੇ ਦੇ ਅੱਗੇ ਚੌਰੇ ਨੇ
ਨਹੀਂ ਨਹੀਂ,
ਲਾ ਬਹੁਤ ਕੁੱਤਾ ਆ।
ਤੁਸੀਂ ਆਪ ਦਾ ਨੁਕਸਾਨ ਕੀਤਾ ਤੇ ਤੁਸੀਂ ਪੁ- ਨਹੀਂ, ਤੁਸੀਂ ਪੁਲਿਸ ਕੋਲੇ ਜਾਂਦੇ, ਉੱਥੇ ਕਾਰਵਾਈ ਕਰਵਾਉਂਦੇ।
ਉਹ ਟਾਨਲੇ ਮੇਰੇ। ਉਹ ਪੁਲਿਸ ਵੀ ਸਾਲੇ ਦੇ ਪੈਸੇ ਦੇ ਕੇ ਖਰੀਦ ਲੈਂਦਾ ਆ।
ਓਏ ਇੱਕ ਮਿੰਟ ਖੜਤਾ ਜਾਓ ਫਿਰ, ਆਇਆ ਤਾਂ ਉਹਦੇ ਵਿੱਚ ਪਾਇਆ ਹੋਰ ਕ੍ਰਾਈਮ ਕਰਦੇ ਨੇ।
ਹਾਂ।
ਚਲੋ ਬਾਬਾ ਜੀ, ਚਲੋ। ਕੋਈ ਨਹੀਂ।
ਭਾਈ ਅੱਗੇ ਵੀ
ਇਹ ਇਹ ਨੱਪੀ ਬੈਠਾ ਸੀ ਉਹਨਾਂ ਦੀ ਥਾਂ ਜੀ।
ਹੂੰ ਕੀ ਨਾਮ ਹੈ ਔਰ ਕੀ ਕਹਿਣਾ ਚਾਹੋਗੇ, ਕਿਉਂਕਿ ਇੱਕ ਅ, ਮੋਟਰਸਾਈਕਲ ਨੂੰ ਅੱਗ ਲਾਈ ਗਈ ਹੈ ਤੁਹਾਡੇ ਆਰੇ ਦੇ ਸਾਹਮਣੇ?
ਵੀਰੇ, ਅਸੀਂ ਨਾ ਆਪ- ਸਾਡੀ ਮਾਰਕੀਟ ਆ ਯਾਰਾ ਮਾਰਕੀਟ, ਇੱਕ ਇੱਕ ਕਾਲੀ ਮੁੰਡਾ ਨਾ ਨਸ਼ੇ ਕਰਦਾ, ਇੱਥੇ ਚਿੱਟੇ ਦਾ ਅੱਡਾ ਇਹਨੇ ਬਣਾਇਆ ਹੋਇਆ ਸੀਗਾ।
ਯਾਰ ਇੱਕ ਮਿੰਟ।
ਸਾਰੀ ਮਾਰਕੀਟ ਨੂੰ ਪਤਾ ਇਸ ਗੱਲ ਦਾ। ਤੇ ਇਨ- ਇਹਦਾ ਕੋਈ ਰੌਲਾ ਸੀਗਾ ਇਹਦੀਆਂ ਭੈਣਾਂ ਨਾਲ ਜਗ੍ਹਾ ਦਾ ਵੀ ਉਹ ਉਹ ਜਗ੍ਹਾ ਅਸੀਂ ਯਾਨੀ ਇਹਨਾਂ ਤੋਂ ਲੈ ਲਈ ਹੈ, ਉਹਦੀਆਂ ਕੁੜੀਆਂ ਤੋਂ ਅਸੀਂ ਲੈ- ਖਰੀਦ ਲਈ ਸੀਗੀ। ਤੇ ਹੁਣ ਇਹ ਨਸ਼ੇੜੀ ਬੰਦਾ ਆ, ਸਾਰਿਆਂ ਨੂੰ ਪਤਾ, ਐਸਐਚਓ ਸਾਹਿਬ ਨੂੰ ਵੀ ਪਤਾ ਇਸ ਗੱਲ ਦਾ। ਐਸਐਚਓ ਸਾਹਿਬ ਨੇ ਅੱਗੇ ਵੀ ਗੱਲ ਕੀਤੀ ਹੋਈ ਹੈ ਵੀ ਇਹ ਬੰਦਾ ਨਸ਼ੇੜੀ ਹੈ, ਵੀ ਇਹ ਕੋਈ ਨਾ ਕੋਈ ਤੁਹਾਡੇ ਨਾਲ ਹਰਕਤ ਕਰੂਗਾ, ਤੇ ਅੱਜ ਉਹਨੇ ਕਰਤੀ। ਉੱਤੋਂ ਪੰਦਰਾਂ ਅਗਸਤ ਦਾ ਟਾਈਮ ਆ ਤੇ ਇਹਨੇ ਹਰਕਤ ਵੀ ਉਹੋ ਹੀ ਟਾਈਮ ਤੇ ਕੀਤੀ ਆ ਵੀ ਜਿਹੜਾ ਬਈ ਬਹੁਤ ਹੀ ਗਲਤ ਸਮੇਂ ਤੇ ਕੀਤੀ ਇਹ ਹਰਕਤ। ਤੇ ਗੱਲ ਕੁਛ ਵੀ ਨਹੀਂ, ਐਸਐਚਓ ਸਾਹਿਬ ਨੂੰ ਸਾਰੀ ਖਬਰ ਆ ਵੀ ਇਹਨੇ ਵਾਰਦਾਤ ਕਰਨੀ ਹੀ ਕਰਨੀ ਆ। ਸਾਡੇ ਬਹੁਤ ਕਹਿਣ ਦੇ ਬਾਵਜੂਦ ਵੀ ਨਾ ਇਹ ਹਟੇ ਨਹੀਂ ਤੇ ਨਾ ਹੀ ਉਹਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ।
ਜਿਹੜੇ ਮੋਟਰਸਾਈਕਲ ਨੂੰ ਉਹਨੇ ਅੱਗ ਲਾਈ ਹੈ, ਉਹ ਮੋਟਰਸਾਈਕਲ ਕਿਹਦਾ, ਕਿੱਥੋਂ?
ਉਹ ਉਹ ਇਹਦੇ ਉਹ ਇਹਦੇ ਭਾਂਜੇ ਦਾ ਸੀਗਾ ਜੀ। ਇਹ ਦੋਨੋਂ ਆਏ, ਮਾਮਾ ਭਾਂਜੇ ਇੱਥੇ ਆਏ ਆ ਦੋਵੇਂ ਮਾਮਾ ਭਾਂਜੇ ਇੱਥੇ ਆਏ ਆ ਤੇ ਆ ਕੇ ਇਹਨਾਂ ਨੇ ਅੱਗ ਲਾਈ ਇੱਥੇ। ਇਸ਼ੂ ਇਸ਼ੂ ਬਣਾਇਆ ਜੀ, ਗੱਲ ਨੂੰ ਇਸ਼ੂ ਬਣਾਇਆ, ਬਸ ਹੋਰ ਕੁਝ ਨਹੀਂ ਗਾ ਜੀ।
ਉਹ ਇਲਜ਼ਾਮ ਲਾ ਰਿਹਾ, ਕਹਿੰਦਾ ਮੇਰੇ ਜਿਹੜਾ ਆਰੇ ਤੇ ਧੱਕੇ ਨਾਲ ਕਬਜ਼ਾ ਕੀਤਾ ਗਿਆ ਹੈ।
ਉਹ ਉਹ ਮੈਂ ਤੁਹਾਨੂੰ ਦੱਸਤਾ ਜੀ, ਉਹ ਸਾਡੇ ਕੋਲ ਸਾਰੇ ਕਾਗਜ਼ ਆ ਜੀ, ਸਾਡਾ ਕੋਲ ਪ੍ਰੂਫ ਸਾਰਾ ਕੁਝ ਹੈਗਾ ਆ। ਇਹਦਾ ਕੋਈ ਅੱਡਾ ਨਹੀਂ, ਸਾਡੀ ਆਰਾ ਮਾਰਕੀਟ ਸਾਰੀ ਸਾਡੇ ਨਾਲ ਹੈ। ਕੋਈ ਇਹਦੇ ਕੋਲ ਕਿਸੇ ਤਰ੍ਹਾਂ ਪ੍ਰੂਫ ਇਹਦੇ ਕੋਲ ਪੇਸ਼ ਨਹੀਂ ਹੋਇਆ ਜੀ ਕਿਸੇ ਦੀ।
ਸਰ, ਕੀ ਨਾ- ਕਾਰਨ ਬਣਿਆ ਅੱਜ ਇੱਕ ਮੋਟਰਸਾਈਕਲ ਨੂੰ ਅੱਗ ਲਾਈ ਹੈ ਸੜਕ ਦੇ ਵਿਚਾਲੇ?
ਸਾਨੂੰ ਇਤਲਾਹ ਮਿਲੀ ਸੀ ਵੀ ਆਰਾ ਮਾਰਕੀਟ ਦੇ ਵਿੱਚ ਕੋਈ ਅੱਗ ਲੱਗੀ ਹੋਈ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ, ਆ ਕੇ ਇਹਦੀ ਜਾਂਚ ਕਰ ਰਹੇ ਹਾਂ, ਪਤਾ ਕਰ ਰਹੇ ਹਾਂ ਵੀ ਇਹਦਾ ਕੀ ਕਾਰਨ ਬਣਿਆ। ਮੋਟਰਸਾਈਕਲ ਬਿਲਕੁਲ ਸੜਿਆ ਹੋਇਆ ਹੈ।
ਇਹ ਕੌਣ ਸੀ ਲੋਕ, ਕੌਣ ਆਏ ਆਪ ਦੀ ਕੋਈ ਇਹਨਾਂ ਦੇ ਅ, ਸਾਕ ਸੰਬੰਧੀ ਹੈ ਜਾਂ ਕੌਣ ਬੰਦੇ ਆ ਇਹ?
ਅਸੀਂ ਹਜੇ ਪਹੁੰਚੇ ਹਾਂ ਮੌਕੇ ਤੇ, ਗੱਲਬਾਤ ਕਰ ਰਹੇ ਹਾਂ। ਅਹ ਜਿਨ੍ਹਾਂ ਦਾ ਆਰਾ ਆਰਾ ਮਾਲਕ ਵੀ ਇੱਥੇ ਮੌਕੇ ਤੇ ਪਹੁੰਚੇ ਆ, ਇਹਨਾਂ ਨਾਲ ਗੱਲਬਾਤ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਜਿਹੜੀ ਅੱਗ ਲੱਗੀ ਹੈ ਉਹਦੇ ਵਿੱਚ ਕੀ ਕੀ ਨੁਕਸਾਨ ਹੋਇਆ ਹੈ?
ਮੋਟਰਸਾਈਕਲ ਦਾ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ ਨਹੀਂ।
ਕੋਈ ਜਾਨੀ?
ਬੰਦਾ ਹਿਰਾਸਤ ਚ ਲੈ ਲਿਆ ਜਿਹਨੇ ਅੱਗ ਲਾਈ ਹੈ।
ਪਤਾ ਕਰ ਰਹੇ ਹਾਂ ਜਾ ਕੇ।
ਅੱਛਾ, ਜਿਨ੍ਹਾਂ ਅ, ਜਿਨ੍ਹਾਂ ਦੇ ਆਰਾ ਸਾਹਮਣੇ ਹੈਗਾ ਹੈ, ਉਹਨਾਂ ਵੱਲੋਂ ਵੀ ਇਹ ਆਰੋਪ ਲਾਏ ਜਾ ਰਹੇ ਆ ਵੀ ਸਾਡੇ ਕੋਲੇ ਸਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਪਹਿਲਾਂ ਹੀ ਦਿੱਤੀ ਹੈ, ਪਰ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈਗੀ।
ਇਹਨਾਂ ਦਾ ਇਸ ਜਗ੍ਹਾ ਪਿੱਛੇ ਮਾਨਯੋਗ ਅਦਾਲਤ ਵਿੱਚ ਵੀ ਝਗੜਾ ਚੱਲ ਰਿਹਾ ਜੀ ਤੇ ਪਹਿਲਾਂ ਲੜਾਈ ਝਗੜੇ ਦੇ ਵੀ ਪਰਚੇ ਦਰਜ ਹੋਏ ਆ।
ਹੂੰ
ਉਹਨਾਂ ਦੀ ਵੀ ਤਫਤੀਸ਼ ਕੀਤੀ ਜਾਏ।